ਐਸਐਸਪੀ ਨਾਲ ਮਿਲ ਕੇ ਭਰਤ ਭੂਸ਼ਣ ਆਸ਼ੂ ਨੇ ਖੇਡੀ ਖੇਡ। ਕੀ ਆਸ਼ੂ ਨੇ ਖੁਦ ਹੀ ਆਪਣੇ ਖਿਲਾਫ ਜਾਰੀ ਕਰਵਾਏ ਸੰਮਨ? ਪੰਜਾਬ ਸਰਕਾਰ ਨੇ ਵਿਜੀਲੈਂਸ ਦੇ ਐਸਐਸਪੀ ਨੂੰ ਕਿਉਂ ਕੀਤਾ ਸਸਪੈਂਡ?
ਇਹਨੇ ਵਿਜੀਲੈਂਸ ਦੇ ਅਧਿਕਾਰੀ ਨੇ ਵਿਰੋਧੀ ਧਿਰ ਦੇ ਉਮੀਦਵਾਰ ਨੂੰ ਸੰਮਨ ਜਾਰੀ ਕਰਕੇ ਪੇਸ਼ ਹੋਣ ਲਈ ਕਿਹਾ, ਲੇਕਿਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੇ ਉਸ ਅਧਿਕਾਰੀ ਨੂੰ ਤੁਰੰਤ ਸਸਪੈਂਡ ਕੀਤਾ। ਐਸਐਸਪੀ ਵਿਜੀਲੈਂਸ ਨੇ ਉਹਨਾਂ ਨੇ ਜਾਣ ਬੁੱਝ ਕੇ ਇੱਕ ਸਿੰਪਥੀ ਦਾ ਪਾਤਰ ਬਣਾਉਣ ਨੂੰ ਭਾਰਤ ਭੂਸ਼ਣ ਆਸ਼ੂ ਨੂੰ ਨੋਟਿਸ ਕੱਢਿਆ, ਲੋਕਾਂ 'ਚ ਸਰਕਾਰ ਦੀ ਛਵੀ ਮਾੜੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਲੋਕਾਂ ਨੂੰ ਲੱਗੇ ਸਰਕਾਰ ਧੱਕਾ ਕਰ ਰਹੀ ਹੈ। ਪੰਜਾਬ ਸਰਕਾਰ ਨੇ ਬੜਾ ਚੰਗਾ ਕਦਮ ਚੁੱਕਿਆ ਐਸਐਸਪੀ ਵਿਜੀਲੈਂਸ ਤੇ ਕਾਰਵਾਈ ਕਰਕੇ।
ਪੰਜਾਬ ਦੀ ਸਿਆਸਤ ਵਿੱਚ ਇਸ ਵੇਲੇ ਉਬਾਲ ਹੈ, ਕਿਉਂਕਿ ਭਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਵੱਲੋਂ ਇੱਕ ਸੰਮਣ ਜਾਰੀ ਹੁੰਦਾ ਹੈ। ਜਿਉਂ ਹੀ ਇਹ ਸੰਮਣ ਜਾਰੀ ਹੁੰਦਾ ਹੈ, ਉਸ ਤੋਂ ਕੁਝ ਘੰਟਿਆਂ ਬਾਅਦ ਵਿਜੀਲੈਂਸ ਦੇ ਉਸ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਜਿਸ ਵੱਲੋਂ ਇਹ ਸੰਮਣ ਜਾਰੀ ਕੀਤੇ ਗਏ ਹੁੰਦੇ ਨੇ। ਸ਼ਾਇਦ ਇਹ ਪਹਿਲੀ ਵਾਰ ਹੋਇਆ ਹੋਵੇਗਾ ਕਿ ਜਿਸ ਅਫਸਰ ਨੇ ਸੰਮਣ ਜਾਰੀ ਕੀਤੇ ਕਿਸੇ ਮਾਮਲੇ ਦੇ ਵਿੱਚ ਉਸੇ ਨੂੰ ਹੀ ਸਸਪੈਂਡ ਕੀਤਾ ਗਿਆ ਹੋਵੇ। ਇਹ ਪੂਰਾ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦੱਸ ਦਈਏ ਕਿ ਐਸਐਸਪੀ ਨੂੰ ਪੰਜਾਬ ਸਰਕਾਰ ਨੇ ਸਸਪੈਂਡ ਕੀਤਾ ਹੈ। ਚਰਚਾਵਾਂ ਜਾਂ ਦੋਸ਼ ਇਹ ਮੰਨੇ ਜਾ ਰਹੇ ਨੇ ਕਿ ਐਸਐਸਪੀ ਨੇ ਭਰਤ ਭੂਸ਼ਣ ਆਸ਼ੂ ਦੇ ਨਾਲ ਮਿਲ ਕੇ ਇੱਕ ਖੇਡ ਖੇਡੀ, ਯਾਨੀ ਕਿ ਲੁਧਿਆਣਾ ਦੇ ਵਿੱਚ ਹੋਣ ਵਾਲੀ ਜ਼ਿਮਨੀ ਚੋਣ ਦੇ ਵਿੱਚ ਵੋਟਾਂ ਹਾਸਲ ਕਰਨ ਦੇ ਲਈ ਇਹ ਸਾਰੀ ਖੇਡ ਖੇਡੀ ਗਈ ਹੈ। ਚਰਚਾਵਾਂ ਦੇ ਮੁਤਾਬਿਕ ਐਸਐਸਪੀ ਭਰਤ ਭੂਸ਼ਣ ਆਸ਼ੂ ਦਾ ਕਰੀਬੀ ਦੱਸਿਆ ਜਾਂਦਾ ਹੈ, ਜਿਸ ਨੂੰ ਕਿਸੇ ਸਮੇਂ ਭਰਤ ਭੂਸ਼ਣ ਆਸ਼ੂ ਨੇ ਹੀ ਡੀਐਸਪੀ ਦੇ ਅਹੁਦੇ ਤੇ ਨਿਯੁਕਤ ਕਰਵਾਇਆ ਸੀ। ਜਾਣਕਾਰੀ ਮੁਤਾਬਿਕ ਐਸਐਸਪੀ ਅਤੇ ਭਰਤ ਭੂਸ਼ਣ ਦੇ ਵਿਚਕਾਰ ਲਗਾਤਾਰ ਗੁਪਤ ਗੱਲਬਾਤ ਚੱਲ ਰਹੀ ਸੀ ਤਾਂ ਜੋ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਭਰਤ ਭੂਸ਼ਣ ਆਸ਼ੂ ਨੂੰ ਜਿੱਤ ਪ੍ਰਾਪਤ ਕਰਵਾਈ ਜਾ ਸਕੇ, ਕਿਉਂਕਿ ਜਦੋਂ ਵਿਜੀਲੈਂਸ ਦਾ ਨੋਟਿਸ ਭਰਤ ਭੂਸ਼ਣ ਨੂੰ ਆਉਂਦਾ ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਭਰਤ ਭੂਸ਼ਣ ਆਸ਼ੂ ਨੂੰ ਪ੍ਰਤੀ ਹਮਦਰਦੀ ਆਉਂਦੀ, ਜਿਸ ਤੋਂ ਬਾਅਦ ਉਸ ਨੂੰ ਵੱਧ ਵੋਟਾਂ ਮਿਲ ਸਕਦੀਆਂ ਸੀ। ਸ਼ਾਇਦ ਇਹੀ ਸਭ ਕੁਝ ਧਿਆਨ ਵਿੱਚ ਰੱਖਦੇ ਹੋਏ ਇਸ ਐਸਐਸਪੀ ਅਤੇ ਭਰਤ ਭੂਸ਼ਣ ਨੇ ਇਹ ਗੇਮ ਖੇਡੀ ਹੋਵੇ। ਇੱਥੇ ਹੀ ਬਸ ਨਹੀਂ, ਚਰਚਾਵਾਂ ਇਹ ਵੀ ਨੇ ਕਿ ਐਸਐਸਪੀ ਅਤੇ ਭਰਤ ਭੂਸ਼ਣ ਵਿਚਕਾਰ ਗੱਲਬਾਤ ਲਗਾਤਾਰ ਹੋ ਰਹੀ ਸੀ। ਦੋਹਾਂ ਦੇ ਪੁਰਾਣੇ ਸਬੰਧ ਮੰਨੇ ਜਾਂਦੇ ਨੇ। ਚੋਣਾਂ ਦਾ ਐਲਾਨ ਹੁੰਦੇ ਹੀ ਕੁਝ ਦਿਨ ਪਹਿਲਾਂ ਐਸਐਸਪੀ ਅਤੇ ਆਸ਼ੂ ਦੇ ਵਿਚਕਾਰ ਇੱਕ ਗੁਪਤ ਮੁਲਾਕਾਤ ਹੋਣ ਦੀ ਵੀ ਖਬਰ ਹੈ। ਬਿਨਾਂ ਕਿਸੇ ਅਧਿਕਾਰੀ ਦੇ ਹੁਕਮ ਤੋਂ ਰਾਤੋਂ ਰਾਤ ਇਹ ਸੰਮਣ ਭੇਜਿਆ ਗਿਆ ਤਾਂ ਜੋ ਚੋਣਾਂ ਦੇ ਵਿੱਚ ਹਮਦਰਦੀ ਹਾਸਲ ਕਰਕੇ ਆਸ਼ੂ ਨੂੰ ਜਿੱਤ ਪ੍ਰਾਪਤ ਕਰਵਾਈ ਜਾ ਸਕੇ। ਖੈਰ, ਉਧਰ ਇਸ ਬਾਬਤ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਮ ਲੋਕਾਂ ਨੇ ਇਸ ਬਾਰੇ ਕੀ ਕੁਝ ਕਿਹਾ, ਉਹ ਜ਼ਰੂਰ ਸੁਣਦੇ ਹਾਂ।
ਅੱਜ ਦਾ ਜਿਹੜਾ ਕਦਮ ਹੈ, ਪੰਜਾਬ ਸਰਕਾਰ ਨੇ ਇੱਕ ਬੜਾ ਵਧੀਆ ਮੈਸੇਜ ਪੰਜਾਬ ਦੀ ਜਨਤਾ ਨੂੰ ਦਿੱਤਾ ਹੈ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਿਰਪੱਖਤਾ ਦੇ ਨਾਲ ਕੰਮ ਕਰ ਰਹੇ ਆ ਔਰ ਪੰਜਾਬ ਪੁਲਿਸ ਦਾ ਪੁਲਿਸਿੰਗ ਸਿਸਟਮ ਵੀ ਹੈ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਨਿਊਟਰਲ ਹੋ ਕੇ ਕੰਮ ਕਰ ਰਿਹਾ। ਦੇਖੋ, ਅੱਜ ਤੱਕ ਸਰਕਾਰਾਂ 'ਚ ਦੇਖਣ ਨੂੰ ਆਇਆ ਹੈ ਕਿ ਕਿਸੇ ਅਧਿਕਾਰੀ ਨੂੰ ਕਿਹਾ ਜਾਂਦਾ ਹੈ ਕਿ ਵਿਰੋਧੀ ਧਿਰ ਦੇ ਆਗੂ ਨੂੰ ਕਸਟਡੀ 'ਚ ਲਓ, ਵਿਰੋਧੀ ਧਿਰ ਦੇ ਆਗੂ ਨੂੰ ਪਰੇਸ਼ਾਨ ਕਰੋ। ਜੇਕਰ ਅਧਿਕਾਰੀ ਨਹੀਂ ਕਰਦਾ ਤਾਂ ਉਹਦੇ ਤੇ ਕਾਰਵਾਈ ਹੁੰਦੀ ਹੈ। ਮੈਂ ਕਹਿੰਦਾ ਪਿਛਲੇ ਤੀਹ ਸਾਲ ਦੇ ਇਤਿਹਾਸ 'ਚ ਮੈਂ ਪਹਿਲੀ ਵਾਰੀ ਅਜਿਹੀ ਸਰਕਾਰ ਦੇਖ ਰਿਹਾ ਜਿਹਦੇ 'ਚ ਇੱਕ ਅਧਿਕਾਰੀ ਨੇ ਵਿਰੋਧੀ ਧਿਰ ਦੇ ਆਗੂ ਨੂੰ ਸੰਮਨ ਜਾਰੀ ਕੀਤਾ ਡਿਊਰਿੰਗ ਇਲੈਕਸ਼ਨ ਪੀਰੀਅਡ, ਜਦੋਂ ਚੋਣ ਪ੍ਰਚਾਰ ਚੱਲਦਾ ਪਿਆ। ਇੱਕ ਇੱਕ ਅਧਿਕਾਰੀ ਨੇ, ਵਿਜੀਲੈਂਸ ਦੇ ਅਧਿਕਾਰੀ ਨੇ ਵਿਰੋਧੀ ਧਿਰ ਦੇ ਉਮੀਦਵਾਰ ਨੂੰ ਸੰਮਨ ਜਾਰੀ ਕਰਕੇ ਪੇਸ਼ ਹੋਣ ਲਈ ਕਿਹਾ, ਲੇਕਿਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੇ ਉਸ ਅਧਿਕਾਰੀ ਨੂੰ ਤੁਰੰਤ ਸਸਪੈਂਡ ਕੀਤਾ। ਕਿਉਂ? ਇਹਦੇ ਨਾਲ ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੱਸਣਾ ਚਾਹਨਾ ਕਿ ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਲੋੜ ਹੈ। ਜਿੱਥੇ ਪੰਜਾਬ ਦੇ ਮੁੱਖ ਮੰਤਰੀ ਨਿਰਪੱਖਤਾ ਨਾਲ ਸੁਚੱਜੇ ਢੰਗ ਨਾਲ ਕੰਮ ਕਰ ਰਹੇ ਹੈ, ਪੰਜਾਬ ਸਰਕਾਰ ਕੋਈ ਵਿਤਕਰੇ ਦੀ, ਕੋਈ ਵੈਦ ਵੈਰ ਭਾਵ ਵਾਲੀ ਰਾਜਨੀਤੀ ਨਹੀਂ ਕਰ ਰਹੀ, ਉਹਨੂੰ ਦੇਖਣ ਦੀ ਲੋੜ ਹੈ। ਪਰ ਉਹਦੇ ਨਾਲ ਹੀ ਉਹ ਅਧਿਕਾਰੀ ਜਿਹੜੇ ਐਸਐਸਪੀ ਵਿਜੀਲੈਂਸ ਦੇ ਅਹੁਦੇ ਤੋਂ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਦੇਖੋ ਸਾਡੇ ਲਈ ਬੜੀ ਸੋਚਣਯੋਗ ਗੱਲ ਹੈ ਕਿ ਜਿਹੜਾ ਨਿਊ ਹਾਈ ਸਕੂਲ ਦਾ ਪ੍ਰੋਜੈਕਟ ਹੈ, ਨਿਊ ਹਾਈ ਸਕੂਲ ਦੇ ਪ੍ਰੋਜੈਕਟ ਨੂੰ ਲੁਧਿਆਣਾ ਇੰਪਰੂਵਮੈਂਟ ਟਰਸਟ ਨੇ ਬੜੇ ਰੀਜ਼ਨੇਬਲ ਰੇਟਾਂ ਤੇ ਲੀਜ਼ ਤੇ ਦਿੱਤਾ ਹੋਇਆ ਸੀਗਾ। ਉਸ ਤੋਂ ਬਾਅਦ ਉੱਥੇ ਚੈਰੀਟੇਬਲ ਵਰਕ ਕੀਤਾ ਜਾ ਸਕਦਾ ਸੀ, ਲੇਕਿਨ ਜਿਹੜਾ ਮੜੀਆ ਗਰੁੱਪ ਹੈ, ਮੜੀਆ ਗਰੁੱਪ ਨੇ ਉਹਨੂੰ ਅੱਗੇ ਯੂਟਿਲਾਈਜ਼ ਕਰਤਾ, ਅੱਗੇ ਸਬਲੇਟ ਕਰਤਾ ਪ੍ਰੋਫੈਸ਼ਨਲੀ, ਜਿਹੜਾ ਉਹਨਾਂ ਨੇ ਪ੍ਰੋਫਿਟ ਕਮਾਉਣ ਲਈ, ਜਿਹੜਾ ਫਾਈਨੈਂਸ਼ੀਅਲੀ ਪ੍ਰੋਫਿਟ ਕਮਾਉਣ ਦੇ ਲਈ। ਉਸ ਤੋਂ ਬਾਅਦ ਜਦੋਂ ਵਿਜੀਲੈਂਸ ਤੋਂ ਸ਼ਿਕਾਇਤ ਜਾਂਦੀ ਹੈ ਇੰਪਰੂਵਮੈਂਟ ਟਰਸਟ ਦੀ, ਉਹਦੀ ਨਿਰਪੱਖਤਾ ਨਾਲ ਜਾਂਚ ਹੁੰਦੀ ਹੈ, ਕੁਝ ਲੋਕੀ ਦੋਸ਼ੀਆਂ ਦੇ ਨਾਮ ਸਾਹਮਣੇ ਆਉਂਦੇ ਆ। ਪਰ ਜਿਹੜੇ ਐਸਐਸਪੀ ਵਿਜੀਲੈਂਸ ਨੇ, ਇਸ ਮੌਕੇ ਉਹਨਾਂ ਦੀ ਭੂਮਿਕਾ ਬੜੀ ਸੰਦੇਹ ਸੰਦਿਗਧ ਹੋ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਕਾਂਗਰਸ ਦੇ ਉਮੀਦਵਾਰ ਨਾਲ ਆਪਣੀ ਯਾਰੀ ਨਿਭਾ ਰਹੇ ਨੇ। ਉਹਨਾਂ ਨੂੰ ਪਤਾ ਕਿ ਚੋਣ ਪ੍ਰਚਾਰ ਚੱਲ ਰਿਹਾ ਹੈ, ਸਾਰੇ ਪਾਸੇ ਲੋਕਾਂ ਨੂੰ ਇਹ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਭਾਰਤ ਭੂਸ਼ਣ ਆਸ਼ੂ ਨਾਲ ਧੱਕੇਸ਼ਾਹੀ ਕਰੇਗੀ, ਸ਼ਾਇਦ ਕਿਸੇ ਕੇਸ 'ਚ ਗ੍ਰਿਫਤਾਰੀ ਹੋ ਸਕਦੀ ਹੈ। ਲੇਕਿਨ ਪੰਜਾਬ ਸਰਕਾਰ ਨੇ ਕਿਹਾ ਕਿ ਚੋਣ ਪ੍ਰਚਾਰ ਹੈ, ਚੋਣ ਦਾ ਮਾਹੌਲ ਹੈ, ਅਦਾਲਤਾਂ ਤੇ ਨਿਰਭਰ ਹੈ, ਜੇ ਕਿਤੇ ਕੋਈ ਦੋਸ਼ੀ ਹੋਏਗਾ ਕਾਰਵਾਈ ਹੋਏਗੀ। ਜੇ ਭਾਰਤ ਭੂਸ਼ਣ ਆਸ਼ੂ ਨਿਰਦੋਸ਼ ਨੇ ਤੇ ਉਹ ਸੁਚੱਜੇ ਢੰਗ ਨਾਲ ਚੋਣ ਪ੍ਰਚਾਰ ਕਰਨ। ਲੇਕਿਨ ਜਿਹੜੇ ਐਸਐਸਪੀ ਵਿਜੀਲੈਂਸ ਨੇ, ਉਹਨਾਂ ਨੇ ਜਾਣ ਬੁੱਝ ਕੇ ਇੱਕ ਸਿੰਪਥੀ ਦਾ ਪਾਤਰ ਬਣਾਉਣ ਨੂੰ ਭਾਰਤ ਭੂਸ਼ਣ ਆਸ਼ੂ ਨੂੰ ਨੋਟਿਸ ਕੱਢਿਆ, ਲੋਕਾਂ 'ਚ ਸਰਕਾਰ ਦੀ ਛਵੀ ਮਾੜੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਲੋਕਾਂ ਨੂੰ ਲੱਗੇ ਸਰਕਾਰ ਧੱਕਾ ਕਰ ਰਹੀ ਹੈ, ਜਦਕਿ ਫਰੈਂਡਲੀ ਮੈਚ ਐਸਐਸਪੀ ਵਿਜੀਲੈਂਸ ਤੇ ਕਿਤੇ ਨਾ ਕਿਤੇ ਵਿਰੋਧੀ ਧਿਰ ਦੇ ਉਮੀਦਵਾਰ ਵੱਲੋਂ ਖੇਡਿਆ ਜਾ ਰਿਹਾ ਸੀ। ਪਰ ਪੰਜਾਬ ਸਰਕਾਰ ਨੇ ਬੜਾ ਚੰਗਾ ਕਦਮ ਚੁੱਕਿਆ ਐਸਐਸਪੀ ਵਿਜੀਲੈਂਸ ਤੇ ਕਾਰਵਾਈ ਕਰਕੇ।
ਦੇਖੋ, ਜਿਹੜਾ ਇਹ ਐਸਐਸਪੀ ਅਧਿਕਾਰੀ ਦੀ ਜਿਹੜੀ ਗੱਲ ਚੱਲਦੀ ਪਈ ਆ, ਇਹ ਜਿਹੜਾ ਇਹ ਪੁਰਾਣਾ ਮੁੱਦਾ ਹੁਣ ਇਸ ਟਾਈਮ ਤੇ ਚੁਣਾਵ ਸਹਾਇਤਾ ਲੱਗੀ ਆ, ਅਸੀਂ ਇਹਦੇ ਉੱਪਰ ਹਜੇ ਕਮੈਂਟ ਇਸ ਦੌਰ ਦੇ ਵਿੱਚ ਨਹੀਂ ਕਰ ਸਕਦੇ। ਜਿਹੜੀ ਸਿੰਪਥੀ ਕ੍ਰੀਏਟ ਕਰਨ ਦੀਆਂ ਜਿਹੜੀਆਂ ਚੀਜ਼ਾਂ ਚੱਲਦੀਆਂ ਆ, ਉਹਨਾਂ ਨੂੰ ਹਜੇ ਰੋਕਿਆ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਸੋ ਸੁਣਿਆ ਤੁਸੀਂ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੋਸ਼ਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿਉਂਕਿ ਇਹ ਪੜਤਾਲ ਦਾ ਵਿਸ਼ਾ ਹੈ। ਪੜਤਾਲ ਤੋਂ ਬਾਅਦ ਹੀ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਸਕੇਗਾ। ਖੈਰ, ਇਸ ਮਾਮਲੇ ਨੇ ਚਰਚਾਵਾਂ ਜ਼ਰੂਰ ਛੇੜ ਕੇ ਰੱਖ ਦਿੱਤੀਆਂ ਨੇ ਅਤੇ ਪੰਜਾਬ ਦੀ ਸਿਆਸਤ ਨੂੰ ਭਖਾ ਕੇ ਰੱਖ ਦਿੱਤਾ ਹੈ।